ਲੋ ਬਈ, 1.5-2 ਸਾਲਾਂ ਦੀ ਆ, ਇੰਨਾ ਧਿਆਨ ਰੱਖਦੀ ਆ ਆਪਦੇ ਭਾਈ ਦਾ, ਵੱਡਾ ਇਹ ਤੋਂ।
ਡੈਡੀ ਦੀ ਕੋਲ।
ਉਹਨੂੰ ਗੋਦੀ 'ਚ ਪਾਈ ਰੱਖੂਗੀ, ਆ ਜਾਓ, ਲੋਰੀਆਂ ਦੇਈ ਜਾਊਗੀ ਪਾ ਕੇ ਗੋਦੀ 'ਚ। ਇਹੀ ਦਾਦੀ ਅੰਮਾ ਬਣੀ ਰਹਿੰਦੀ ਆ ਸਾਰਿਆਂ ਦੀ।
ਸਹਿਜ, ਵੀਰਾ ਹੈ ਤੇਰਾ?
ਹਾਂ।
ਅੱਛਾ।
ਪਿਆਰ।
ਦੋਦੀ ਦਾ, ਦੂਦੀ ਦਾ।
ਗੋਦੀ ਚ?
ਹਾਂ, ਦੋਦੀ ਦਾ।
ਅੱਛਾ, ਬਾਈ ਹੈ ਤੇਰਾ।
ਦੋਦੀ ਦਾ, ਦੋਦੀ ਦਾ।
ਚੱਲ ਸਹਿਜ, ਤੈਨੂੰ ਕੋਠੇ ਤੋਂ ਡੇਗਦੀ ਹੈ ਬੰਨ੍ਹ ਕੇ ਰੱਸਾ ਲੱਤ ਨਾਲ। ਲੱਤ ਨਾਲ ਰੱਸਾ ਬੰਨ੍ਹ ਕੇ ਡਿੱਗੀ ਕੋਠੇ ਤੋਂ। ਓਏ, ਲੱਤ ਨਾਲ ਰੱਸਾ ਬੰਨ੍ਹ ਕੇ ਡੇਗ ਦਿੰਦੇ ਆ। ਫਿਰ ਕੀ ਹੁੰਦਾ? ਸਹਿਜ, ਕੁਛ ਨਹੀਂ ਹੁੰਦਾ ਪੁੱਤ। ਹੈਂ?
ਕਾ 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 ਕਾ।
ਇਹ ਤਾਂ ਆਪਦੇ ਭਾਈ ਨੂੰ ਲਾਡ ਦੇਈ ਜਾਂਦੀ ਹੈ।
ਨਹੀਂ ਪਾਲੀ ਵੇ ਨੂੰ।
ਕੰਬਲ ਦੇ ਦੇ, ਕੰਬਲ ਲੈ ਤਾਂ ਰੱਖਿਆ।
ਲੇਟ ਲੱਗੇ ਨਹੀਂ। ਹਾਂ, ਲੇਟ ਲੱਗੇ ਨਹੀਂ।
ਲੈ ਗੁਰੇ, ਪਾਣੀ ਧਰਦੀ ਹਾਂ ਮੈਂ, ਤੁਸੀਂ ਵੀ।
ਕਾ ਦੋ ਬੂ ਬੂ ਹੈ।
ਇਹਨੂੰ ਕਹਦੇ ਪੜ੍ਹ ਤਾਂ ਲਿਆ ਕਰ ਦੋ ਅੱਖਰ।
ਹੈ।
ਕਹਦੇ ਪੜ੍ਹ ਤਾਂ ਲਿਆ ਕਰ, ਪੜ੍ਹਾਈ ਤਾਂ ਕਰ ਲਿਆ ਕਰ ਕਿਤੇ।
ਦੋਦੀ ਦਾ।
ਗੋਦੀ ਚ ਪਿਆ ਰਵੇ ਤਾਂ ਬਸ, ਪੜ੍ਹਾਈ ਕਰੇ ਚਾਹੇ ਨਾ ਕਰੇ।
ਦੋਦੀ ਦਾ, ਦੋਦੀ ਦਾ। ਦੋਦੀ ਦਾ। ਬੂਬੂ। ਬਾਤੀ ਦਾ, ਬਾਤੀ ਦਾ। ਆਇਆ ਨਾ ਪਤਾ। ਬਾਤੀ ਦਾ।
ਚਲ ਬਸ ਪੁੱਤ, ਬਸ, ਬਹੁਤ ਬਣ ਗਈ।
ਡੈਡੀ ਦੀ ਨਵਾਓ।
ਵੀਡੀਓ ਬਣ ਰਹੀ ਤੇਰੀ। ਅੱਛਾ, ਤੈਨੂੰ ਪਤਾ। ਖੋਲ ਦੇ, ਖੋਲ ਦੇ, ਬਾਹਰ ਖੋਲ ਦੇ, ਖੋਲ ਦੇ, ਖੋਲ ਦੇ।
ਖੋਲ ਦੇ ਬਾਹਰ। ਨਾਲ ਇਹਨੂੰ ਕੰਬਲ ਨੂੰ ਬਾਹਰ ਹੀ ਰੱਖ, ਇਹਨੂੰ ਰੀਲ ਪਾਈ ਰੱਖਦੀ ਆ ਬਸ ਇੱਕੋ ਹੀ। ਆਹ ਇਹਨੂੰ ਕੁੱਟ ਕੁੱਟ ਕੇ ਥੱਕ ਜਾਂਦਾ ਅਗਲਾ, ਸੌਰੀ ਨਹੀਂ ਬੋਲਦੀ ਹੈਗੀ, ਦੇਖ ਲੈ।
ਇਹ ਤਾਂ ਸੌਰੀ ਬੁਲਾ ਦੇ ਯਾਰ। ਕੀ ਇਹਦਾ ਸੋਚਣ ਲੱਗ ਗਿਆ ਮੇਰਾ ਪੁੱਤ? ਕੀ ਸੋਚਣ ਲੱਗ ਗਿਆ? ਕੀ ਸੋਚਣ ਲੱਗ ਗਿਆ ਸਹਿਜ? ਗੋਦੀ ਚ ਪਿਆ ਵੀਰਾ। ਤੇਰੀ ਗੋਦੀ ਤਾਂ ਨਹੀਂ ਥੱਕੀ? ਦੇਖੋ, ਲੱਤ ਤਾਂ ਨਹੀਂ ਦੁਖਣ ਲੱਗੀ ਮੇਰੇ ਪੁੱਤ ਦੀ ਲੱਤ? ਚੱਲ ਬਸ, ਬਸ ਹੋ ਗਿਆ ਹੁਣ ਤਾਂ, ਪਰਾਂ ਹੋ ਜਾ, ਪਾ ਦੇ। ਉੱਠਣੇ ਨਹੀਂ ਦਿੰਦੀ ਉਹਨੂੰ, ਕਹਿੰਦੀ ਪੈ ਜਾ।
ਡੈਡੀ ਦੀ ਬਾਤ।
ਰੱਖੜੀ ਕਿੱਥੇ ਬੰਨ੍ਹੀ ਤੀ ਸਹਿਜ ਵੀਰੇ ਦੇ? ਰੱਖੜੀ, ਰੱਖੜੀ ਕਿੱਥੇ ਬੰਨ੍ਹੀ ਤੀ ਵੀਰੇ ਦੇ?
ਉਰੇ।
ਉਰੇ।
ਦਾਦੀ, ਦੇਖ, ਤੇ
ਹੈਂ? ਵੀਰਾ ਤੇਰਾ ਵੀਰਾ।
ਦੋਦੀ ਚ ਪਿਆ, ਦੋਦੀ ਚ।
ਅੱਛਾ, ਤੇਰਾ ਵੀਰਾ।
ਹਾਂ।
ਅੱਛਾ, ਕਹਿੰਦੇ ਹੋ।
ਨਾ ਨਾ, ਇੰਨਾ ਨਹੀਂ, ਹੌਲੀ ਹੌਲੀ।
ਬਾਬਾ
ਮੱਥੇ ਤੇ ਬੁੱਕੇ ਕਰ ਲੈ ਵੀਰੇ ਨਾਲ ਮੱਥੇ ਤੇ।
ਬਾਬਾ ਤਿਲ ਦਮੇ।
ਇਹ ਖਾਜਾ ਬੁਗੇ ਕਰਦੀ ਐ। ਤੜਕੇ ਨੇ ਰੋਟੀ ਖਿਲਾ ਰਹੀ ਜਾਂ ਖਾ ਵੀ ਨਾ ਖਾਈ ਨਹੀਂ ਇਹਨੇ ਵਿਚਾਰੀ, ਉਹ ਬੁਰਕੀ ਬਾਥਰੂਮ ਚ।
ਅੱਛਾ।
ਇਹ ਐਡਾ ਕਹਿੰਦਾ।
ਚੱਲ ਸਹਿਜ, ਪਿੱਛੇ ਪਿੱਛੇ ਬੋਲੀ ਬਨੇ। 1
2 2 3 4 5 6 7
3 4 5 6 7 8 9 10 10।
8 9 10 10।
ਜਿੰਨੇ ਅੱਖਰ ਬੋਲਦੀ ਹੈ ਨਾ, ਸਾਰਿਆਂ ਤੇ ਮੂੰਹ ਦੇ ਉਹ
10 ਬੋਲ 10। ਦੋ, ਦੋ ਵਾਲੀ ਦੋ।
ਸਿੱਖ ਗਈ 3 2 5 ਸਿੱਖ ਗਈ ਕਰੇ ਤਾਂ।
ਪੰਜ ਵਾਲੀ ਪੰਜ।
A B C।
A B ਵਾਲੀ ਬੀ।